ਰਾਮ ਭਗਤ ਤਾਂ ਤੁਸੀਂ ਦੇਖੇ ਹੋਣੇ ਆਹ ਰਾਮ ਭਗਤ ਵੱਖਰੇ ਹੀ ਨੇ ਕਹਿੰਦੇ ਨੇ ਵੀ ਬਾਨਰ ਸੇਨਾ ਸ਼੍ਰੀ ਰਾਮ ਦੇ ਨਾਲ ਨਾਲ ਚੱਲਦੀ ਹੈ ਪਹਿਲਾਂ ਤਾਂ ਵੀਡੀਓ ਜਿਹੜੀ ਨਾਲ ਚੱਲ ਰਹੀ ਹੈ ਨਾ ਜਿਹੜੇ ਇਹ ਬਾਨਰ ਸੇਨਾ ਕੰਟੀਨਿਊ ਵਜਾ ਰਹੀ ਹੈ ਤਾਂ ਇਹ ਵੀਡੀਓ ਪਹਿਲਾਂ ਤਾਂ ਨਾ ਜੈ ਸ਼੍ਰੀ ਰਾਮ ਲਿਖ ਕੇ ਸ਼ੇਅਰ ਕਰ ਦਿਓ ਦੋਸਤੋ ਤੇ ਆਹ ਵੀਡੀਓ ਵੀ ਤੁਹਾਨੂੰ ਸੁਣਾਉਨੇ ਆ ਕਰਨਾਟਕ ਦੇ ਵਿੱਚ ਇੱਕ ਜਗ੍ਹਾ ਮੰਦਿਰ ਹੈ ਤੇ ਉਸ ਮੰਦਿਰ ਦੇ ਵਿੱਚ ਜਦੋਂ ਵੀ ਆਰਤੀ ਹੁੰਦੀ ਆ ਤਾਂ ਇਹ ਜਿਹੜੀ ਬਾਨਰ ਸੇਨਾ ਇਕੱਠੀ ਹੋ ਕੇ ਉਸ ਘੰਟੇ ਨੂੰ ਜਿਹੜਾ ਬਚਾਲੇ ਮੰਦਰ ਦੇ ਘੰਟਾ ਲੱਗਿਆ ਹੋਇਆ ਉਸ ਨੂੰ ਘੰਟੇ ਨੂੰ ਵਜਾਉਂਦੀ ਹੈ ਤਾਂ ਪਹਿਲਾਂ ਵੀਡੀਓ ਸੁਣਦੇ ਆ ਵੀਡੀਓ ਦੇਖ ਕੇ ਨਾ ਸ਼ੇਅਰ ਜ਼ਰੂਰ ਕਰ ਦਿਓ ਜੈ ਸ਼੍ਰੀ ਰਾਮ ਲਿਖ ਕੇ ਵੀ ਭਗਤ ਵੀ ਪਰੇ ਤੋਂ ਪਰੇ ਲਿਪੇ ਨੇ ਤੇ ਬਾਨਰ ਸੇਨਾ ਦੇ ਨਾਲ ਸ਼੍ਰੀ ਰਾਮ ਦਾ ਕੀ ਰਿਸ਼ਤਾ ਹੈ ਉਹ ਵੀ ਤੁਹਾਨੂੰ ਪਤਾ ਲੱਗ ਜਾਵੇ ਵੀਡੀਓ ਸੁਣਦੇ ਆ। ਹੋਪਾ ਕਾਲੇ ਕੋ ਆਰਤੀ ਸ਼ੁਰੂ ਹੋ ਗਈ। ਆ ਬਜਾਤਾ ਬੰਦਰ ਨੇ। ਵਾਰੀ ਵਾਰੀ ਆ ਰਹੇ ਆ ਸਾਰੇ ਬਾਂਦਰ ਦੇਖੋ ਤੁਸੀਂ ਇਹ ਪਿਆਰ ਹੈ ਕਹਿੰਦੇ ਨਹੀਂ ਹੁੰਦੇ ਵੀ ਭਗਤ ਭਗਤੀ ਹੁੰਦਾ ਹਨਾ ਆ ਦੇਖੋ ਤੁਸੀਂ ਵਾਰੀ ਵਾਰੀ ਆ ਰਹੇ ਆ ਤੇ ਘੰਟੀ ਵਜਾ ਰਹੇ ਆ ਆ ਦੇਖੋ ਕਰਨਾਟਕ ਦੇ ਵਿੱਚ ਆ ਦੋਸਤੋ ਇਹ ਮੰਦਿਰ ਜਦੋਂ ਵੀ ਆਰਤੀ ਹੁੰਦੀ ਹੈ ਨਗਾੜੇ ਵੱਜਦੇ ਆ ਇਹ ਬਾਨਰ ਸੇਨਾ ਇਸੇ ਤਰ੍ਹਾਂ ਜੰਪ ਮਾਰ ਮਾਰ ਕੇ ਦੇਖ ਲਓ ਤੁਸੀਂ ਘੰਟੀ ਕਿੰਨੀ ਉੱਚੀ ਲੱਗੀ ਹੈ ਜੰਪ ਮਾਰ ਮਾਰ ਕੇ ਉਸ ਘੰਟੀ ਨੂੰ ਬਾਰ ਬਾਰ ਵਜਾ ਰਹੇ ਆ ਦੇਖੋ ਕਹਿੰਦੇ ਭਗਤ ਹੁੰਦੇ ਆ ਨਾ ਹਨੂਮਾਨ ਭਗਤ ਨੂੰ ਇਸੇ ਕਰਕੇ ਮੇਨ ਜਿਹੜਾ ਕਹਿ ਸਕਦੇ ਆ ਵੀ ਮੁੱਖ ਭਗਤ ਇਸੇ ਕਰਕੇ ਕਹਿੰਦੇ ਨੇ ਆ ਪੂਰੀ ਬਨਰ ਸੇਨਾ ਘੰਟੀ ਵਜਾਉਣ ਦੇ ਵਿੱਚ ਲੱਗੀ ਹੋਈ ਆ ਮੰਦਿਰ ਦੇ ਵਿੱਚ ਆਰਤੀ ਹੋ ਰਹੀ ਆ ਤੇ ਜੈ ਸ਼੍ਰੀ ਰਾਮ ਲਿਖ ਕੇ ਨਾ ਵੀਡੀਓ ਜ਼ਰੂਰ ਸ਼ੇਅਰ ਕਰਿਓ ਆ ਦੇਖੋ ਤੁਸੀਂ ਵੀਡੀਓ ਦੇ ਵਿੱਚ ਕਿਵੇਂ ਨਗਾਰੇ ਵੱਜ ਰਹੇ ਤੇ ਬਾਰ-ਬਾਰ ਜਿਹੜੀ ਬਨਰ ਸੇਨਾ ਉਹ ਘੰਟੀ ਵਜਾਉਣ ਦੇ ਵਿੱਚ ਇਹ ਮੰਦਿਰ ਦੀਆਂ ਪੁਜਾਰੀ ਨੇ ਵੀਡੀਓ ਬਣਾਈ ਆ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਇਸ ਮੰਦਿਰ ਬਾਰੇ ਜਾ ਇਹਨਾਂ ਬਾਨਰ ਸੈਨਾ ਬਾਰੇ ਤੁਸੀਂ ਕੀ ਕਹੋਗੇ ਜਿਹੜੇ ਭਗਤ ਨੇ ਨਾ ਜੈ ਸ਼੍ਰੀ ਰਾਮ ਲਿਖ ਕੇ ਯਾਰ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਕਮੈਂਟਾਂ ਚ ਆਪਦੀ رائے ਜ਼ਰੂਰ ਦਿਓ ਕਿ ਤੁਸੀਂ ਅੰਦਾਜ਼ਾ ਲਾ ਲਓ ਵੀ ਭਗਤ ਵੀ ਪਰੇ ਤੋਂ ਪਰੇ ਹੁੰਦੇ ਤੇ ਬਾਨਰ ਸੈਨਾ ਸ਼੍ਰੀ ਰਾਮ ਤੋਂ ਅਲੱਗ ਨਹੀਂ रह ਸਕਦੀ ਜਿੱਥੇ ਵੀ ਸ਼੍ਰੀ ਰਾਮ ਹੁੰਦੇ ਉੱਥੇ ਬਾਨਰ ਸੈਨਾ ਜ਼ਰੂਰ ਮਿਲੂਗੀ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਧੰਨਵਾਦ